ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਬਰਗਾੜੀ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਤੇ ਤਹਿਸੀਲ ਦੋਸਤੋ ਜੈਤੋ ਹੈ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਵਿਕਰੀ ਆਸੇ ਪਸ਼ੂ ਹੁੰਦੇ ਆ। ਬੜੀਆਂ ਸੋਹਣੀਆਂ ਤੇ ਸ਼ੌਕੀਨ ਝੋਟੀਆਂ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਉਂਦੇ ਰਹੀਦਾ। ਅੱਜ ਵੀ ਤਿੰਨ ਨਗ ਦੋਸਤੋ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਊਂਗਾ, ਬਹੁਤ ਜ਼ਿਆਦਾ ਸ਼ੌਕੀਨ ਝੋਟੀਆਂ ਹੋਣਗੀਆਂ ਇਹ, ਠੀਕ ਹੈ ਜੀ। ਤਕਰੀਬਨ ਤਿੰਨੇ ਹੀ ਸੇਮ ਜੀ ਉਮਰ ਦੀਆਂ ਹੋਣਗੀਆਂ, ਬਣਨ ਲਈ ਬਿਲਕੁਲ ਕਾਬਲ ਹੋਣਗੀਆਂ ਝੋਟੀਆਂ ਦੋਸਤੋ। ਇਹਨਾਂ ਦੇ ਕੱਦ ਕਾਠ ਤੇ weight ਬਿਲਕੁਲ ਸਹੀ ਹੋਣਗੇ ਤੇ ਵੈਸੇ ਸਿੰਗਾਂ ਸੁੰਗਾਂ ਦੀਆਂ ਬਿਲਕੁਲ ਕੁੰਡੀਆਂ ਹੋਣਗੀਆਂ। ਵੈਸੇ ਦੋਸਤੋ ਤਿੰਨੇ ਨਗ ਹੀ ਤੋਰ ਲਾਂਗੇ, ਰੇਟ ਬਾਈ ਤੋਂ ਪੁੱਛ ਲਾਂਗੇ। ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਦੋਸਤੋ ਤੁਹਾਨੂੰ ਪਸੰਦ ਆਵੇ, ਉਹਦੀ ਆ ਕੇ ਪ੍ਰੋਪਰ ਤਸੱਲੀ ਕਰ ਲਿਓ ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਵਧੀਆ ਜੀ।
ਪਸ਼ੂ ਵਿਕਰੀ ਵਾਸਤੇ ਹੀ ਹੁੰਦੇ ਆਪਣੇ ਕੋਲੇ, ਹਨਾ?
ਹਾਂਜੀ ਹਾਂਜੀ।
ਠੀਕ ਹੈ, ਤੇ ਅੱਜ ਵੀ ਤਿੰਨ ਨਗ ਹੈਗੇ ਵਿਕਰੀ ਵਾਲੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਨਾਂ ਦੱਸ ਦੀ ਆਪਣਾ ਇੱਕ ਵਾਰ।
ਨਾਂ ਗੁਰਮੀਤ ਹੈ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਜੈਤੋ ਤਹਿਸੀਲ।
ਪਿੰਡ ਬਰਗ। ਠੀਕ ਹੈ। ਅੱਛਾ, ਬਿਨਾਂ ਵੀਡੀਓ ਤੋਂ ਵੀ ਕੋਈ ਨਾ ਕੋਈ ਪਸ਼ੂ ਹੁੰਦਾ ਹੀ ਹੈ ਨਾ?
ਹਾਂ, ਵਿਕੀ ਜਾਂਦਾ ਜੀ, ਆਨਲਾਈਨ ਮਾਲ ਆਪਣਾ ਵਿਕੀ ਜਾਂਦਾ ਸਾਹਿਬ।
ਅੱਛਾ, ਠੀਕ ਹੈ।
ਹਾਂਜੀ।
ਤੇ ਮੰਨ ਕੇ ਚੱਲ ਵੀ ਤਿੰਨ ਝੋਟੀਆਂ ਮੈਨੂੰ ਲੱਗਦਾ ਵੀ ਸੇਮ ਜੀ ਉਮਰ ਦੀਆਂ ਹੀ ਆ, ਹਨਾ?
ਹਾਂ, ਬਸ ਕੋਈ ਮਹੀਨਾ ਵੱਡੀ ਹੈ, ਕੋਈ ਮਹੀਨਾ ਛੋਟੀ ਹੈ, ਉਹ ਜਾਣੀ ਕਿ ਉਹ ਥੋੜੀ ਜਿਹੀ ਵੱਡੀ ਹੈ ਪਰਲੀ ਝੋਟੀ।
ਹਾਂ, ਚਲੋ ਇੰਨਾ ਕੁ। ਠੀਕ ਹੈ, ਤੇ ਬਾਕੀ ਬਣ ਬਣਨ ਵਾਲੀਆਂ ਤਿੰਨੇ ਝੋਟੀਆਂ, ਹਨਾ?
ਹਾਂ ਹਾਂ। ਹਾਂਜੀ ਹਾਂਜੀ ਹਾਂਜੀ।
ਅੱਛਾ, ਪਹਿਲੇ ਨੰਬਰ ਤੇ ਜਿਹੜੀ ਝੋਟੀ ਖੜੀ ਹੈ, ਕਿੰਨੀ ਉਮਰ ਹੈ ਤੇ ਕਿਵੇਂ ਦੰਦੋਂ ਇਹ, ਕੀ ਹਿਸਾਬ ਕਿਤਾਬ ਹੈ ਬਾਕੀ?
ਇਹ ਦੰਦੋਂ ਤਿੰਨੇ ਖੀਰੀਆਂ ਹੈਗੀਆਂ ਜੀ।
ਅੱਛਾ
ਬਾਈ ਤੇਈ ਮਹੀਨਿਆਂ ਦੀ ਉਮਰ ਹੈ ਜੀ ਇਹਦੀ, ਜਾਣੀ ਕਿ ਦੋ ਸਾਲ ਦੇ ਲਗਭਗ ਹੈਗੀ ਹੈ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਦੋਸਤੋ ਸਿੰਗ ਦੇਖੋ ਕਰਮ ਵਾਲੀ ਦਾ ਬੜਾ ਸੋਹਣਾ, ਨਾਲ ਹੀ ਸਿੰਗ ਗੋਲ ਕੀਤਾ ਹੋਇਆ ਇਸ ਝੋਟੀ ਦਾ, ਠੀਕ ਹੈ। ਤੇ ਵੈਸੇ ਢਾਂਚੇ ਵੀ ਤਿੰਨਾਂ ਝੋਟੀਆਂ ਦੇ ਤੁਹਾਨੂੰ ਪਸੰਦ ਆਉਣਗੇ। ਖੋਲੀ ਬਾਈ ਇਹ ਪਹਿਲੇ ਨੰਬਰ ਵਾਲੀ। ਰੇਟ ਕੀ ਹੈ ਬਾਈ ਇਹਦਾ?
ਰੇਟ ਬਾਈ ਤਿੰਨਾਂ ਦਾ ਫੋਨ ਤੇ ਹੀ ਹੋਊਗਾ।
ਮੈਂ ਤਾਂ ਕਹਿੰਦਾ ਦਸ ਹਜ਼ਾਰ ਜੀ ਨੂੰ ਹਿਸਾਬ ਚ ਆਉਂਦੀਆਂ ਹੋਣੀਆਂ, ਆਪੇ ਆਪਦੇ ਹਿਸਾਬ ਨਾਲ ਗੱਲ ਕਰ ਲੈਂਦਾ। ਰੇਟ ਦਸ ਹੀ ਦੇ ਨਾਲ ਨਾਲ
ਹੈ ਰੇਟ ਇਹ ਝੋਟੀ ਦਾ ਆਪਾਂ ਹੈਗਾ ਜੀ ਤਰਵੰਜਾ ਹਜ਼ਾਰ ਰੁਪਈਆ।
ਤਰਵੰਜਾ ਹਜ਼ਾਰ।
ਹਾਂਜੀ।
ਦੋਸਤੋ ਤਰਵੰਜਾ ਹਜ਼ਾਰ ਰੇਟ ਇਹ ਪਹਿਲੇ ਨੰਬਰ ਵਾਲੀ ਝੋਟੀ ਦਾ। ਝੋਟੀ ਦੋਸਤੋ ਬਹੁਤ ਸੁਨੱਖੀ ਹੈ, ਰਾਜੀ ਹੈ, ਤੁਹਾਨੂੰ ਪਸੰਦ ਆਊਗੀ। ਬੜੀ ਸੋਹਣੀ ਝੋਟੀ ਇਹ ਤੁਹਾਨੂੰ ਦਿਖਾ ਰਿਹਾ ਪਹਿਲੇ ਨੰਬਰ ਵਾਲੀ। ਥਣ ਝੋਲੀ ਵੀ ਦੋਸਤੋ ਇਸ ਝੋਟੀ ਨੂੰ ਬਹੁਤ ਕਮਾਲ ਦੀ ਹੋਊਗੀ ਤੇ ਬਾਕੀ ਫੇਸ ਕੁਆਲਿਟੀ ਵੀ ਚੰਗੀ ਹੈ। ਸਿੰਗ ਬਿਲਕੁਲ ਹੀ ਨੇੜਿਓਂ ਗੋਲ ਕੀਤਾ ਹੋਇਆ ਦੋਸਤੋ ਇਸ ਝੋਟੀ ਦਾ ਸਿੰਗ, ਠੀਕ ਹੈ। ਬਾਈ ਤੇਈ ਮਹੀਨੇ ਉਮਰ ਤੇ ਦੰਦੋਂ ਦੋਸਤੋ ਖੀਰੀ ਹੈ। ਜਦੋਂ ਨੂੰ ਦੋਸਤੋ ਇਹ ਗੱਭਣ ਹੋ ਕੇ ਤਿਆਰ ਹੋਣੀ ਹੈ ਝੋਟੀ, ਤਾਂ ਚੰਗੀ ਕੀਮਤ ਦੀ ਇਹ ਝੋਟੀ ਤਿਆਰ ਹੋਊਗੀ। ਰੇਟ ਬਾਈ ਨੇ ਰੱਖਿਆ ਤਰਵੰਜਾ ਹਜ਼ਾਰ ਦੋਸਤੋ, ਵਿੱਚੋਂ ਮਾਨ ਤਾਨ ਹੋਊਗਾ। ਵੈਸੇ ਝੋਟੀ ਦੋਸਤੋ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਇਹ ਪਹਿਲੇ ਨੰਬਰ ਵਾਲੀ ਤੁਹਾਨੂੰ ਦਿਖਾਈ ਹੈ। ਵੈਸੇ
ਥਣ ਵੇਖਿਓ ਜੀ ਤੁਸੀਂ, ਜਿਵੇਂ ਹੁੰਦਾ ਨਾ ਗੱਬਣਾ ਝੋਟੀਆਂ ਵਾਂਗੂ, ਹੁਣ ਇਦਾਂ ਦਾ ਥਣ ਲੱਗਿਆ ਜੀ ਇਹਨੂੰ।
ਹਾਂ, ਥਣ ਝੋਲੀ ਦੋਸਤੋ ਦੇਖੋ ਹੁਣ ਤੋਂ ਹੀ ਮਗਰ ਨੂੰ ਕਿੰਨੀ ਹੈ, ਠੀਕ ਹੈ ਜੀ। ਜਦੋਂ ਨੂੰ ਇਹ ਟਾਈਮ ਤੇ ਤਿਆਰ ਹੋਣੀ ਹੈ ਤੇ ਇਹਨੇ ਸਾਰਾ ਮਗਰ ਨੂੰ ਲੇਵਾ ਸਾਰਾ ਹੀ ਭਰ ਜਾਣਾ ਇਹ, ਠੀਕ ਹੈ।
ਆਹ ਦੇਖੋ।
ਥਣ ਦੋਸਤੋ ਵਧੀਆ ਹੋਣਗੇ।
ਹਾਂ, ਤਸੱਲੀ ਹੋਊਗੀ ਆਪਣੀ।
ਵੈਸੇ ਵੀਰ ਹੋਣੀ ਹਾਂ ਆਪ ਵੀ ਪੂਰੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਦੇ ਆ। ਹਮੇਸ਼ਾ ਹੀ ਇਸ ਘਰ ਦੇ ਵਿੱਚੋਂ ਸ਼ੌਕੀਨ ਨਗ ਤੁਹਾਨੂੰ ਦਿਖਾਇਆ ਤੇ ਇਹ ਪਹਿਲੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾਈ ਹੈ। ਤਰਵੰਜਾ ਹਜ਼ਾਰ ਦੋ ਸੌ ਰੇਟ ਹੈ, ਵਿੱਚੋਂ ਮਾਨ ਤਾਨ ਹੋਊਗਾ। ਅੱਛਾ, ਨਾਲ ਬਾਈ ਦੂਜੇ ਨੰਬਰ ਤੇ ਜਿਹੜੀ ਝੋਟੀ ਖੜੀ ਹੈ,
ਇਹਦੀ ਵੀ ਸੇਮ ਹੀ ਉਮਰ ਹੈ ਜੀ, ਬਾਈ ਤੇਈ ਮਹੀਨੇ ਵੀ। ਹਾਂ ਹਾਂ, ਦੋ ਸਾਲ ਦੇ ਲਗਭਗ ਹੀ ਹੈ ਜੀ, ਦੰਦੋਂ ਖੀਰੀ ਹੈ,
ਇਹ ਵੀ ਖੀਰੀ ਹੈ ਦੰਦੋਂ, ਠੀਕ ਹੈ ਦੋਸਤੋ। ਦੰਦੋਂ ਇਹ ਵੀ ਝੋਟੀ ਖੀਰੀ ਹੈ। ਥਣ ਇਸ ਝੋਟੀ ਨੂੰ ਵੀ ਬਹੁਤ ਕਮਾਲ ਦੇ ਹੋਣਗੇ ਤੇ ਸਿੰਗ ਬਿਲਕੁਲ ਹਾਂ ਨੇੜਿਓਂ ਗੋਲ ਕੀਤਾ ਹੋਇਆ।
ਸਿੰਗ ਬਹੁਤ ਬਰੀਕ ਲੱਗਿਆ।
ਰੇਟ ਬਈ ਇਹਦਾ
ਰੇਟ ਇਹਦਾ ਹੈਗਾ ਅੜਤਾਲੀ ਹਜ਼ਾਰ।
ਅੜਤਾਲੀ ਹਜ਼ਾਰ। ਖੋਲ ਲੈ ਬਾਈ।
ਹਾਂਜੀ।
ਦੋਸਤੋ, ਇਹ ਦੂਜੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾ ਰਿਹਾ, ਅੜਤਾਲੀ ਹਜ਼ਾਰ ਰੇਟ, ਤੇ ਇਹ ਵੀ ਤਕਰੀਬਨ ਉਮਰ ਸੇਮ ਹੀ ਆ ਦੂਜੇ, ਮੰਨ ਕੇ ਚੱਲੋ ਵੀ ਬਾਈ ਤੇਈ ਮਹੀਨੇ ਇਸ ਝੋਟੀ ਦੀ ਉਮਰ ਹੈ। ਦੰਦੋਂ ਖੀਰੀ ਹੋਊਗੀ ਤੇ ਵੈਸੇ ਢਾਂਚਾ ਇਸ ਝੋਟੀ ਦਾ ਵੀ ਸੋਹਣਾ, ਪੁੜੇ ਪਾੜੇ ਬਿਲਕੁਲ ਚੱਕਵੇਂ ਤੇ ਕੱਦ ਕਾਠ ਸੋਹਣਾ, ਰੰਗ ਬਿਲਕੁਲ ਬਲੈਕ ਹੋਊਗਾ। ਥਣ ਝੋਲੀ ਇਸ ਕੱਟੀ ਨੂੰ ਦੋਸਤੋ ਬਹੁਤ ਕਮਾਲ ਦੀ ਹੋਊਗੀ ਤੇ ਬਾਕੀ ਵੇਲ ਵੂਲ ਵੀ ਚੰਗੀ ਹੈ।
ਸਿੰਗ ਦੇਖੋ ਬਹੁਤ ਬਰੀਕ ਹੈ।
ਸਿੰਗ ਬਿਲਕੁਲ ਹੀ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਇਸ ਝੋਟੀ ਨੇ, ਉਮਰ ਦੇ ਹਿਸਾਬ ਨਾਲ ਇੱਥੇ ਹੀ ਗੋਲ ਕਰ ਜਾਣਾ। ਬਾਕੀ ਢਾਂਚਾ ਸੋਹਣਾ, ਮਾਰਕਿੰਗ ਜੇ ਵੇਖੀਏ ਮੁਰ੍ਹਾ ਨਸਲ ਵਾਲੀ, ਲੰਮੀ ਲੱਤ ਦੇ ਵਿੱਚ ਹੈ, ਚੰਗਾ ਕੱਦ ਕਾਠ ਹੈ, ਗਰੋਥ ਇਸ ਝੋਟੀ ਦੀ ਚੰਗੀ ਹੈ, ਵੈਸੇ ਥਣ ਵੀ ਖੜਵੇ ਹੋਣਗੇ। ਦੂਜੇ ਨੰਬਰ ਤੇ ਦੋਸਤੋ ਦਿਖਾਈ ਹੈ, ਬਾਈ ਤੇਈ ਮਹੀਨੇ ਉਮਰ, ਅੜਤਾਲੀ ਹਜ਼ਾਰ ਦੋਸਤੋ ਰੇਟ ਹੈ, ਵਿੱਚੋਂ ਮਾਨਤਾਨ ਹੋ ਜਾਊਗਾ। ਵੈਸੇ ਥਣ ਝੋਲੀ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਿੰਦਾ, ਥਣ ਝੋਲੀ ਇਸ ਕੱਟੀ ਨੂੰ ਵੀ ਬਹੁਤ ਕਮਾਲ ਦੀ ਹੋਊਗੀ। ਵੈਸੇ ਬਿਲਕੁਲ ਹੀ ਠੰਡੇ ਸੁਭਾਅ ਦੀਆਂ ਝੋਟੀਆਂ ਹੋਣਗੀਆਂ। ਇਹ ਤੁਹਾਨੂੰ ਦੂਜੇ ਨੰਬਰ ਤੇ ਦਿਖਾਈ ਹੈ। ਬਾਈ, ਜਿਹੜੀ ਤੀਜੇ ਨੰਬਰ ਤੇ ਝੋਟੀ ਖੜੀ ਹੈ ਆਪਣੇ ਕੋਲੇ?
ਇਹ ਦੋ ਸਾਲ ਦੀ ਹੈ ਜੀ ਪੂਰੇ।
ਅੱਛਾ, ਇਹ ਵੀ ਖੀਰੀ ਹੋਊਗੀ?
ਹਾਂ ਹਾਂ, ਦੰਦੋਂ ਖੀਰੀ ਹੈ ਬਈ।
ਠੀਕ ਹੈ, ਤੇ ਬਣ ਗਈ ਕਿ ਨਹੀਂ ਹਜੇ?
ਹਾਂ, ਇਹ ਬਈ ਤਾਰਾਂ ਕਰੀ ਜਾਂਦੀ ਸੀਗੀ, ਕੱਲ ਪਰਸੋਂ ਆਪਣੇ ਕੋਲ ਆਈ ਹੈ।
ਅੱਛਾ ਅੱਛਾ,
ਆਪਾਂ ਟੀਕਾ ਭਰਾਏ ਨਹੀਂ ਬਈ, ਜਿਹੜਾ ਲਿਜਾਊਗਾ ਆਪਦੀ ਪਸੰਦ ਦਾ ਟੀਕਾ ਭਰਾ ਲਊਗਾ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਹਾਂਜੀ,
ਦੋਸਤੋ, ਥਣ ਝੋਲੀ ਇਸ ਕੱਟੇ ਨੂੰ ਵੀ ਬਹੁਤ ਕਮਾਲ ਦੀ ਹੋਊਗੀ। ਹੁਣ ਮੰਨ ਕੇ ਚੱਲੋ ਵੀ ਹੀਟ ਦੇ ਵਿੱਚ ਆ, ਤੇ ਜਿਹੜਾ ਵੀ ਵੀਰ ਭਰਾ ਖਰੀਦਦਾਰੀ ਕਰੂਗਾ, ਤੁਸੀਂ ਇਸੇ ਹੀਟ ਦੇ ਵਿੱਚ ਹੀ ਇਹਨੂੰ ਦੋਸਤੋ ਗੱਭਣ ਕਰ ਸਕਦੇ ਹੋ। ਖੋਲਿਆ ਬਾਈ, ਤੇ ਰੇਟ ਦੱਸਦੀ ਇਹਦਾ ਵੀ।
ਰੇਟ ਇਹਦਾ ਹੈਗਾ ਜੀ ਪਚਵੰਜਾ ਹਜ਼ਾਰ ਰੁਪਈਆ।
ਪਚਵੰਜਾ ਹਜ਼ਾਰ। ਦੋਸਤੋ, ਦੋ ਸਾਲ ਉਮਰ, ਦੰਦੋਂ ਖੀਰੀ ਆ, ਸੀਮਨ ਲੈਣ ਲਈ ਬਿਲਕੁਲ ਤਿਆਰ ਆ ਤੇ ਹੁਣ ਹੀਟ ਦੇ ਵਿੱਚ ਆ। ਇਸੇ ਹੀਟ ਤੇ ਹੀ ਤੁਸੀਂ ਇਹਨੂੰ ਗੱਭਣ ਕਰ ਸਕਦੇ ਹੋ। ਰੰਗ ਇਸ ਝੋਟੀ ਦਾ ਵੀ ਬਹੁਤ ਸੋਹਣਾ ਹੋਊਗਾ ਤੇ ਸਿੰਗ ਬਿਲਕੁਲ ਹੀ ਕੁੰਡੇ ਹੋਣਗੇ।
ਸਿੰਗ ਦੇਖੋ ਜੀ,
ਝੋਟੀ ਇਹ ਵੀ ਦੋਸਤੋ ਪੂਰੀ ਸੁਨੱਖੀ ਹੈ।
ਥਣਾਂ ਦੀ ਹੁਣ ਵੀ ਐ ਹੈਗੀ ਜਿਵੇਂ ਗੱਬਣ ਹੁੰਦੀ ਹੈ,
ਹਾਂ, ਸਿੰਗ ਸੁੰਗ ਬਿਲਕੁਲ ਨੇੜਿਓਂ ਗੋਲ ਕੀਤਾ ਹੋਇਆ। ਝੋਟੀ ਇਹ ਵੀ ਦੋਸਤੋ ਸੁਨੱਖੀ ਹੈ, ਸੀਮਨ ਲੈਣ ਲਈ ਬਿਲਕੁਲ ਤਿਆਰ ਆ। ਕੱਦ ਕਾਠ ਤੇ weight ਇਹਦਾ ਸਹੀ ਹੈ ਬਿਲਕੁਲ, ਤੇ ਢਾਂਚਾ ਇਸ ਝੋਟੀ ਦਾ ਵੀ ਬਹੁਤ ਸੋਹਣਾ ਹੋਊਗਾ। ਮਗਰੋਂ ਪੁੜੇ ਪਾੜੇ ਬਿਲਕੁਲ ਚੱਕਵੇਂ ਤੇ ਰਾਜੀ ਝੋਟੀ ਹੋਊਗੀ ਦੋਸਤੋ। ਤੇ ਇਹ ਮੈਨੂੰ ਲੱਗਦਾ ਵੀ ਜੈਡ ਬਲੈਕ ਹੈ ਕਿ ਹੋਣਗੇ ਵਾਲ ਇਹਦੇ ਵਾਈਟ?
ਬਸ ਥੋੜੇ ਘਣੇ ਵਾਲ ਹੀ ਹੋਣਗੇ ਵਿੱਚ ਚਿੱਟੇ।
ਅੱਛਾ, ਠੀਕ ਹੈ।
ਹਾਂ ਹਾਂ ਹਾਂ,
ਬਾਕੀ ਫੇਸ ਕੁਆਲਿਟੀ ਦੋਸਤੋ ਚੰਗੀ ਹੈ ਜੀ, ਠੀਕ ਹੈ। ਸਿੰਗ ਬਿਲਕੁਲ ਹੀ ਨੇੜਿਓਂ ਗੋਲ ਕੀਤਾ ਹੋਇਆ, ਕੁੰਡੇ ਸਿੰਗਾਂ ਦੀਆਂ ਇਹ ਤਿੰਨੇ ਝੋਟੀਆਂ ਵੈਸੇ ਹੋਣਗੀਆਂ। ਰੇਟ ਦੋਸਤੋ ਪਚਵੰਜਾ ਹਜ਼ਾਰ ਹੈ। ਥਣ ਝੋਲੀ ਇਸ ਕੱਟੀ ਨੂੰ ਵੀ ਦੋਸਤੋ ਬਹੁਤ ਕਮਾਲ ਦੀ ਹੋਊਗੀ, ਬਹੁਤ ਸੋਹਣਾ ਥਣ ਹੈ, ਗੈਪ ਤੇ ਹੈ ਤੇ ਥਣ ਦਾ ਸਾਈਜ਼ ਵੀ ਬਿਲਕੁਲ ਬਰਾਬਰ ਦਾ ਹੋਊਗਾ।
ਦੇਖੋ ਜਿਵੇਂ ਗੱਬਣ ਹੁੰਦੀ ਨਾ ਝੋਟੀ, ਉਦਾਂ ਦੀ ਹੈਗੀ ਹੁਣ ਵੀ।
ਹਾਂ, ਵੈਸੇ ਨਗ ਦੋਸਤੋ ਸੀਲ ਸ਼ਰੀਫ ਹੋਣਗੇ, ਠੀਕ ਹੈ ਜੀ।
ਹਾਂ,
ਤੇ ਇਹ ਤਿੰਨੇ ਨਗ ਹੀ ਦੋਸਤੋ ਅੱਜ ਤੋਰ ਕੇ ਤੁਹਾਨੂੰ ਦਿਖਾਏ ਆ। ਰੇਟ ਦੇ ਰੇਟ ਵੀ ਦੱਸਤਾ, ਜਿਹੜਾ ਵੀ ਨਗ ਇਹਨਾਂ ਦੇ ਵਿੱਚੋਂ ਤੁਹਾਨੂੰ ਦੋਸਤੋ ਪਸੰਦ ਆਵੇ ਉਹਦੀ ਆ ਕੇ ਪ੍ਰੋਪਰ ਤਸੱਲੀ ਕਰ ਲਿਓ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ, ਧੰਨਵਾਦ।